ਕੇਂਦਰੀ ਟ੍ਰੇਡ ਯੂਨੀਅਨਾਂ, ਫੈਡਰੇਸ਼ਨਾਂ ਤੇ ਐਸੋਸੀਏਸ਼ਨਾਂ ਦੇ ਸੱਦੇ ਤੇ ਜੋ ਦੇਸ਼ ਭਰ ਦੇ ਵਿੱਚ ਚਾਰ ਲੇਬਰ ਕੋਡਾਂ ਦੇ ਖਿਲਾਫ ਐਜੀਟੇਸ਼ਨ ਚੱਲ ਰਿਹਾ ਹੈ, ਉਸ ਦੇ ਸੰਬੰਧ ਵਿੱਚ ਅਸੀਂ ਏਟਕ, ਇੰਟਕ, ਸੀਟੂ ਤੇ ਸੀਟੀਯੂ ਪੰਜਾਬ ਦੇ ਆਗੂ ਸਾਥੀ ਇੱਥੇ ਆਏ ਨੇ। ਪਹਿਲਾਂ ਅਸੀਂ ਵਿਰੋਧ ਪ੍ਰਦਰਸ਼ਨ ਕਰਕੇ ਕੋਡ ਦੇ ਬਿੱਲ ਦੀਆਂ ਜਿਹੜੀਆਂ ਕਾਪੀਆਂ ਨੇ, ਉਹ ਸਾੜੀਆਂ ਨੇ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਪ੍ਰਧਾਨ ਮੰਤਰੀ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜੇ ਚਾਰ ਲੇਬਰ ਕੋਡ ਹੈ, ਜਿਹੜੇ ਕਾਲੇ ਕੋਡ ਹੈ, ਇਹਨਾਂ ਨੂੰ ਰੱਦ ਕੀਤਾ ਜਾਏ ਔਰ 29 ਕਾਨੂੰਨ ਜਿਹੜੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਬਹਾਲ ਕੀਤਾ ਜਾਏ। ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਇਹ ਕੋਡ ਬਿੱਲ, ਕੋਡ ਜਿਹੜੇ ਹੈ ਲੇਬਰ ਵਾਪਸ ਨਹੀਂ ਹੁੰਦੇ, ਉਦੋਂ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਮੈਂ ਐਮਐਸ ਭਾਟੀਆ, ਜਨਰਲ ਸਕੱਤਰ ਏਟਕ, ਜ਼ਿਲ੍ਹਾ ਲੁਧਿਆਣਾ।
ਅੱਜ ਅਸੀਂ ਦੇਸ਼ ਵਿਆਪੀ ਟ੍ਰੇਡ ਯੂਨੀਅਨਾਂ, ਫੈਡਰੇਸ਼ਨਾਂ, ਸਟੇਟ ਵਾਈਜ਼ ਯੂਨੀਅਨਾਂ ਦੇ ਵੱਲੋਂ ਸਮੁੱਚੇ ਦੇਸ਼ 'ਚ ਜੋ ਮਜ਼ਦੂਰ ਵਿਰੋਧੀ, ਸਮਾਜ ਵਿਰੋਧੀ, ਜਮਹੂਰੀਅਤ ਵਿਰੋਧੀ ਚਾਰ ਕੋਡ ਬਿੱਲ ਬਣਾ ਕੇ ਮੋਦੀ ਸਾਹਿਬ ਨੂੰ ਇਹ ਭੁਲੇਖਾ ਪੈਦਾ ਹੋਇਆ ਹੈ ਕਿ ਉਹ ਜਿਹੜੇ ਬੜੀ ਸ਼ਿੱਦਤ ਦੇ ਨਾਲ ਲੱਖਾਂ ਕੁਰਬਾਨੀਆਂ ਤੋਂ ਬਾਅਦ ਅਸੀਂ ਕਾਨੂੰਨ ਬਣਵਾਏ ਸੀ, ਉਹਨਾਂ ਨੂੰ ਸ਼ਾਇਦ ਉਹ ਇਸ ਨੋਟੀਫਿਕੇਸ਼ਨ ਦੇ ਨਾਲ ਖਤਮ ਕਰ ਦੇਣਗੇ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਹਿੰਦੁਸਤਾਨ ਦੇ ਮਹਾਨ ਯੋਧਿਆਂ ਨੇ, ਸ਼ਹੀਦਾਂ ਨੇ ਸਾਨੂੰ ਜਿਹੜਾ ਅਧਿਕਾਰ ਲੈ ਕੇ ਦਿੱਤਾ ਹੈ ਟ੍ਰੇਡ ਯੂਨੀਅਨ ਬਣਾਉਣ ਦਾ, ਉਹ 1926 ਦਾ ਐਕਟ ਹੈ। ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਅੰਗਰੇਜ਼ ਹਕੂਮਤ ਨੇ ਦੋ ਲੋਕ ਵਿਰੋਧੀ ਬਿੱਲ ਲੈ ਕੇ ਆਏ ਸੀ, ਤਾਂ ਬਟੁਕੇਸ਼ਵਰ ਦੱਤ ਤੇ ਭਗਤ ਸਿੰਘ ਹੋਰਾਂ ਨੇ ਨੈਸ਼ਨਲ ਅਸੈਂਬਲੀ ਦੇ ਵਿੱਚ ਬੰਬ ਸਿੱਟ ਕੇ, ਧੂਏ ਵਾਲੇ ਬੰਬ ਸਿੱਟ ਕੇ ਆਪਦਾ ਪ੍ਰੋਟੈਸਟ ਕੀਤਾ ਸੀ। ਤੇ ਅੱਜ ਸਮੁੱਚੀਆਂ ਜਥੇਬੰਦੀਆਂ ਇਹ ਨੋਟੀਫਿਕੇਸ਼ਨ ਦਾ ਵਿਰੋਧ ਕਰ ਰਹੀਆਂ ਨੇ। ਤੇ ਮੈਂ ਇਹ ਦਾਅਵੇ ਨਾਲ ਕਹਿਣਾ ਕਿ ਜੇ ਕਿਸਾਨ ਵਿਰੋਧੀ ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹ ਵੀ ਕਿਸਾਨਾਂ ਨੇ ਤੇ ਮਜ਼ਦੂਰਾਂ ਨੇ ਇਕੱਠੇ ਹੋ ਕੇ ਖਤਮ ਕਰਵਾਏ ਸੀ, ਤੇ ਅੱਜ ਵੀ ਟ੍ਰੇਡ ਯੂਨੀਅਨਾਂ ਦੇ ਨਾਲ ਸੰਯੁਕਤ ਕਿਸਾਨ ਮੋਰਚਾ ਵੀ ਪੂਰਾ ਤਰ੍ਹਾਂ ਨਾਲ ਹੈ ਤੇ ਉਹਨੇ ਵੀ ਇਹਨਾਂ ਚਾਰ ਕੋਡਾਂ ਨੂੰ ਖਤਮ ਕਰਨ ਦਾ ਵਿਸ਼ਵਾਸ ਦਿਵਾਇਆ ਹੈ ਤੇ ਇਹਦੇ ਲਈ ਸੰਘਰਸ਼ ਵਿੱਢਿਆ ਹੈ। ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਸ ਸੰਘਰਸ਼ ਨੂੰ ਓਨਾ ਚਿਰ ਜਾਰੀ ਰੱਖਾਂਗੇ ਜਿੰਨਾ ਚਿਰ ਇਹ ਚਾਰ ਜਿਹੜੇ ਕੋਡ ਬਿੱਲ ਨੇ ਇਹ ਰੱਦ ਨਹੀਂ ਹੁੰਦੇ ਤੇ ਜਿਹੜੇ ਸਾਡੇ 29 ਕਾਨੂੰਨ ਨੇ ਉਹ ਹੋਰ ਮਜ਼ਬੂਤੀ ਨਾਲ ਲਾਗੂ ਨਹੀਂ ਹੁੰਦੇ। ਇੰਨੇ ਹੀ ਕਹਿੰਦਾ ਹੋਇਆ, ਇਨਕਲਾਬ ਜਿੰਦਾਬਾਦ। ਲਓ ਜੀ।
ਅੱਜ ਅਸੀਂ ਯੂਨਾਈਟਿਡ ਟ੍ਰੇਡ ਫਰੰਟ ਵੱਲੋਂ ਲੁਧਿਆਣਾ ਜ਼ਿਲ੍ਹੇ ਵਿੱਚ ਡੀਸੀ ਦਫ਼ਤਰ ਮੂਹਰੇ ਅੱਗੇ ਚਾਰ ਕੋਡਾਂ ਦੇ ਵਿਰੋਧ ਪ੍ਰੋਟੈਸਟ ਕਰ ਰਹੇ ਹਾਂ, ਜਿਹੜੇ ਕਿ ਅਸੀਂ ਜਿਹੜੇ ਪਹਿਲਾਂ ਲੇਬਰ ਕਾਨੂੰਨ ਬਣੇ, 29 ਕਾਨੂੰਨ ਬਣੇ ਸੀ, ਉਹ ਬਹੁਤ ਹੀ ਕੁਰਬਾਨੀਆਂ ਦੇ ਕੇ ਬਣੇ ਸੀ। ਮੋਦੀ ਸਰਕਾਰ ਨੇ ਰਾਤੋਂ ਰਾਤ ਉਹ ਕਾਨੂੰਨਾਂ ਨੂੰ ਰੱਦ ਕਰਦੇ ਹੋਏ ਚਾਰ ਲੇਬਰ ਕੋਡ ਲਾਗੂ ਕਰਤੇ, ਜਿਹੜਾ ਕਿ ਬਹੁਤ ਹੀ ਮਜ਼ਦੂਰ ਤੇ ਮੁਲਾਜ਼ਮਾਂ ਲਈ ਮਾਰੂ ਨੇ। ਇਸ ਕਰਕੇ ਅੱਜ ਅਸੀਂ ਤਹੱਈਆ ਕਰ ਰਹੇ ਹਾਂ ਸਾਰੇ ਜਥੇਬੰਦੀਆਂ ਕਿ ਜਿੰਨਾ ਚਿਰ ਚਾਰ ਕੋਡ ਵਾਪਸ ਨਹੀਂ ਹੁੰਦੇ, ਓਨਾ ਚਿਰ ਮੋਦੀ ਨੂੰ ਚੈਨ ਦੀ ਨੀਂਦ ਨਾਲ ਸੌਣ ਨਹੀਂ ਦੇਵਾਂਗੇ, ਕਿਉਂਕਿ ਮੋਦੀ ਜੁਮਲੇਬਾਜ਼ ਬੰਦਾ ਹੈਗਾ। ਪਹਿਲਾਂ ਇਹਨੇ ਪਿਛਲੇ 6 ਮਹੀਨੇ ਪਹਿਲਾਂ ਜੀਐਸਟੀ ਦਾ ਰੌਲਾ ਪਾਇਆ ਸੀ, ਜਿਹੜਾ ਪ੍ਰਾਪੇਗੰਡਾ ਬਹੁਤ ਇਹਨਾਂ ਰੱਜ ਕੇ ਕੀਤਾ, ਪਰ ਜੀਐਸਟੀ ਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਇਸੇ ਤਰ੍ਹਾਂ ਹੀ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਦੇ ਉੱਤੇ ਇਹਨੇ ਕਿਸਾਨਾਂ ਤੇ ਮਜ਼ਦੂਰਾਂ ਦਾ ਵਾਅਦਾ ਕੀਤਾ ਹੈ ਕਿ ਚਾਰ ਕਾਨੂੰਨ ਵਾਪਸ ਕਰ ਲੈਂਦੇ ਆ, ਪਰ ਉਹ ਵੀ ਅੱਜ ਤੱਕ ਨਹੀਂ ਲਏ। ਅਸੀਂ ਅੱਜ ਫੇਰ ਚੇਤਾਵਨੀ ਦਿੰਦੇ ਹਾਂ, ਜੇ ਕਿ ਸਾਡੇ ਨਾਲ ਇਹੀ ਇਹਨਾਂ ਜੁਮਲੇਬਾਜ਼ੀ ਕੀਤੀ ਤਾਂ ਪੰਜਾਬ ਦੇ ਮਜ਼ਦੂਰ, ਮੁਲਾਜ਼ਮ, ਇੱਥੋਂ ਤੱਕ ਕਿ ਹਿੰਦੁਸਤਾਨ ਦੇ ਜਿੰਨੇ ਮਜ਼ਦੂਰ ਤੇ ਮੁਲਾਜ਼ਮ ਨੇ, ਉਹ ਇਸ ਦਾ ਬਿੱਲ ਦਾ ਵਿਰੋਧ ਕਰਦੇ ਹੋਏ ਇਹਦਾ ਪ੍ਰੋਟੈਸਟ ਕਰਨਗੇ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ, ਜਿਹਦੀ ਜ਼ਿੰਮੇਵਾਰੀ ਮੋਦੀ ਸਰਕਾਰ ਦੀ ਹੋਏਗੀ। ਮੈਨੂੰ ਉਮੀਦ ਹੈ ਕਿ ਜਿਵੇਂ ਜੁਮਲੇਬਾਜ਼ ਨੇ ਪਹਿਲਾਂ ਝੂਠੇ ਲਾਰੇ ਲਾ ਕੇ ਇਹ ਸਾਰੇ ਕਾਨੂੰਨ ਵਾਪਸ ਲਏ ਨੇ, ਉਵੇਂ ਹੀ ਚਾਰ ਕਾਨੂੰਨ ਵਾਪਸ ਲਏ, ਕੋਡ ਬਿੱਲ ਵਾਪਸ ਲਊਗਾ। ਇੰਨਾ ਹੀ ਕਹਿੰਦਾ ਮੈਂ ਜੀ, ਖਿਮਾ ਜਾਵੇ। ਜੈ ਜਨਤਾ, ਜੈ ਸੰਘਰਸ਼ ਜਿੱਤ ਲੋਕਾਂ ਦੀ।